ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਪੂਰਨਮਾਸ਼ੀ ਦੇ ਦਿਨ 100 ਗ੍ਰਾਮ ਗੁੜ ਤੇ ਆਟੇ ਨਾਲ ਇਹ ਇੱਕ ਛੋਟਾ ਜਿਹਾ ਕੰਮ ਕਰ ਲੈਂਦੇ ਹੋ, ਇਸ ਦੇ ਚਮਤਕਾਰੀ ਲਾਭ ਤੁਹਾਨੂੰ ਹੋ ਜਾਣਗੇ ਤੇ ਜਿਨ੍ਹਾਂ ਦੇ ਘਰਾਂ ਵਿੱਚ ਪੈਸਾ ਨਹੀਂ ਟਿਕਦਾ, ਉਹ ਵੀ ਟਿਕਣਾ ਸ਼ੁਰੂ ਹੋ ਜਾਵੇਗਾ, ਸੁੱਖ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ, ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਆਪਣੀ ਪਤਨੀ ਤੇ ਦੋ ਬੱਚਿਆਂ ਦੇ ਨਾਲ ਰਿਹਾ ਕਰਦਾ ਸੀ। ਉਹਦੇ ਕੋਲ 1 ਏਕੜ ਜ਼ਮੀਨ ਸੀ ਤੇ ਉਸ ਵਿੱਚ ਖੇਤੀ ਕਰਦਾ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਸੀ। ਜੋ ਵੀ ਮਿਲਦਾ ਉਸ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਉਹਦੇ ਖੇਤ ਦੇ ਕੋਲ ਇੱਕ ਦਰਿਆ ਵਹਿੰਦਾ ਸੀ। ਉੱਥੇ ਸੰਤ ਫਕੀਰ ਅਕਸਰ ਹੀ ਆ ਕੇ ਕਥਾ ਕੀਰਤਨ ਕਰਿਆ ਕਰਦੇ ਸਨ। ਉਹ ਕਿਹਾ ਕਰਦੇ ਸਨ ਕਿ ਜੋ ਵੀ ਕਮਾਓ ਉਸ ਵਿੱਚੋਂ ਕੁਝ ਹਿੱਸਾ ਦਾਨ ਕਰੋ। ਕਹਿੰਦੇ ਹੁਣ 1 ਏਕੜ ਜੋ ਵੀ ਕਮਾਉਂਦਾ ਉਸ ਵਿੱਚੋਂ ਜੋ ਵੀ ਕਣਕ ਚੌਲ ਹੁੰਦੇ, ਕਹਿੰਦੇ ਆਟੇ ਵਿੱਚ ਉਹ ਗੁੜ ਮਿਲਾ ਕੇ ਦਰਿਆ ਦੇ ਕੰਢੇ ਬੈਠ ਕੇ ਮੱਛੀਆਂ ਨੂੰ ਉੱਥੇ ਰੋਜ਼ ਹੀ ਗੋਲੀਆਂ ਸੁੱਟ ਕੇ ਬਣਾ ਦਿਆ ਕਰਦਾ। ਰੋਜ਼ ਹੀ ਉਸ ਦੀ ਜ਼ਿੰਦਗੀ ਦਾ ਹੁਣ ਇਹ ਨਿਯਮ ਬਣ ਚੁੱਕਾ ਸੀ। ਉਹਦਾ ਪੁੱਤਰ ਪੁੱਛਣ ਲੱਗਾ, ਪਿਤਾ ਜੀ ਤੁਸੀਂ ਇਹ ਕੀ ਕਰਦੇ ਹੋ? ਕਹਿੰਦੇ ਸੰਤ ਫਕੀਰ ਜੀ ਕਹਿੰਦੇ ਹਨ ਕਿ ਜੋ ਵੀ ਕਮਾਓ ਉਹਦਾ ਕੁਝ ਹਿੱਸਾ ਦਾਨ ਕਰੋ। ਕਹਿੰਦੇ ਮੈਂ ਹੋਰ ਕੁਝ ਦਾਨ ਤਾਂ ਨਹੀਂ ਕਰ ਸਕਦਾ, ਇੱਕ ਮੁੱਠ ਆਟਾ ਤੇ ਦਲੀ ਗੁੜ ਦੀ ਦਾਲ ਮੈਂ ਰੋਜ਼ ਇਹਨਾਂ ਨੂੰ ਖਵਾ ਸਕਦਾ ਹਾਂ। ਕਿਹਾ ਜਾਂਦਾ ਹੈ ਕਿ ਬੇਜ਼ੁਬਾਨਾਂ ਨੂੰ ਖਵਾਉਣ ਦੇ ਨਾਲ ਪਰਮਾਤਮਾ ਤੁਹਾਡੀ ਕਿਸਮਤ ਬਦਲ ਦਿੰਦੇ ਹਨ। ਸ਼ਾਇਦ ਇਹਨਾਂ ਬੇਜ਼ੁਬਾਨਾਂ ਦੀ ਕੋਈ ਅਸੀਸ ਹੀ ਲੱਗ ਜਾਵੇ, ਆਪਣੀ ਕਿਸਮਤ ਵੀ ਬਦਲ ਸਕਦੀ ਹੈ। ਇੰਨਾ ਕਹਿ ਕੇ ਉਹਦੇ ਪੁੱਤਰ ਦੇ ਮਨ ਵਿੱਚ ਉਸ ਨੂੰ ਲੱਗਣ ਲੱਗ ਗਿਆ ਤੇ ਕੁਝ ਸਮਾਂ ਲੰਘਿਆ ਤੇ ਘਰ ਵਾਲੀ ਅਕਾਲ ਚਲਾਣੇ ਕਰ ਗਈ। ਕਹਿੰਦੇ ਹੁਣ ਬੜੇ ਦੁਖੀ ਰਹਿਣ ਲੱਗੇ। ਆਸ-ਪਾਸ ਦੇ ਲੋਕ ਤੇ ਰਿਸ਼ਤੇਦਾਰਾਂ ਨੇ ਕਿਹਾ ਕਿ ਐਵੇਂ ਕਰੋ ਕਿ ਦੂਜਾ ਵਿਆਹ ਕਰਵਾ ਲਓ। ਹੁਣ ਉਹ ਕਿਸਾਨ ਨੇ ਕਿਹਾ ਕਿ ਦੂਜਾ ਵਿਆਹ ਕੀਤਾ ਤੇ ਪਤਾ ਨਹੀਂ ਕਿਵੇਂ ਦੀ ਆਵੇ, ਜਿਸ ਦੇ ਨਾਲ ਸਾਡੇ ਘਰ ਵਿੱਚ ਮੇਰੇ ਬੱਚਿਆਂ ਦਾ ਵੀ ਕਲੇਸ਼ ਰਹਿਣ ਲੱਗ ਜਾਵੇਗਾ। ਜੇਕਰ ਉਸਨੇ ਨਾ ਸੰਭਾਲਿਆ ਤੇ ਉਹਨਾਂ ਨੇ ਕੀ ਕੀਤਾ ਤੇ ਉਹ ਕਹਿਣ ਲੱਗਾ ਆਪਣੇ ਬੱਚਿਆਂ ਨੂੰ ਕਿ ਮੈਂ ਆਪ ਹੀ ਪਾਲ ਲਵਾਂਗਾ। ਸਵੇਰੇ ਉਹਨਾਂ ਨੂੰ ਰੋਟੀ ਪਾਣੀ ਖਵਾ ਦਿਆ ਕਰਦਾ, ਫਿਰ ਖੇਤ ਜਾਂਦਾ। ਉਵੇਂ ਹੀ ਆਟੇ ਦੇ ਵਿੱਚ ਗੁੜ ਪਾ ਕੇ ਉਹਨਾਂ ਦੀਆਂ ਗੋਲੀਆਂ ਜਿਹੀਆਂ ਵੱਟ ਕੇ ਦਰਿਆ ਦੇ ਕੰਢੇ ਤੇ ਬਹਿ ਕੇ ਉਹਨਾਂ ਵਿੱਚ ਸੁੱਟਿਆ ਕਰਦਾ, ਫਿਰ ਆਪਣੇ ਕੰਮੇ ਲੱਗ ਜਾਇਆ ਕਰਦਾ। ਹੌਲੀ ਹੌਲੀ ਸਮਾਂ ਲੰਘਣ ਲੱਗਾ ਤੇ ਚਿੰਤਾ 'ਚ ਰਹਿਣ ਲੱਗਾ। ਕਹਿੰਦੇ ਕਿ ਅਕਾਲ ਚਲਾਣੇ ਕਰ ਗਿਆ। ਜਦੋਂ ਅਕਾਲ ਚਲਾਣੇ ਕੀਤੇ, ਕਹਿੰਦੇ ਹੁਣ ਉਹਦੇ ਬੱਚੇ ਜਿਹੜੇ ਸਨ ਉਹ ਦੋਵੇਂ ਉਦਾਸ ਰਹਿਣ ਲੱਗੇ। ਹੁਣ ਪੁੱਤ ਨੂੰ ਸਮਝ ਆ ਗਿਆ ਸੀ ਕਿ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੈ।
ਦੋਵੇਂ ਨੌਜਵਾਨ ਸਨ ਤੇ ਕਹਿੰਦੇ ਕਿ ਉਹਨਾਂ ਨੂੰ ਇਹ ਵੀ ਸੀ ਕਿ ਮੇਰੀ ਜਿਹੜੀ ਭੈਣ ਹੈ ਉਹਦਾ ਵਿਆਹ ਹੋ ਜਾਵੇ। ਜੇ ਹੁਣ ਰੋਜ਼ ਇਹੀ ਸੋਚਦਾ ਤੇ ਕਹਿੰਦਾ ਕਿ ਆਸ-ਪਾਸ ਦੇ ਗਵਾਂਢੀਆਂ ਨੂੰ ਵੀ ਆਖਿਆ ਕਿ ਰਿਸ਼ਤਾ ਲੈ ਕੇ ਆਓ, ਪਰ ਜਿਹੜਾ ਵੀ ਰਿਸ਼ਤਾ ਲੈ ਕੇ ਆਉਂਦਾ ਬੜਾ ਹੀ ਜ਼ਿਆਦਾ ਦਹੇਜ ਮੰਗਦੇ। ਹੁਣ ਉਹਦੇ ਕੋਲ ਇੰਨਾ ਪੈਸਾ ਨਹੀਂ ਸੀ ਕਿ ਦਾਜ ਦਹੇਜ ਵੀ ਦੇ ਸਕੇ। ਰੋਜ਼ ਕੋਈ ਨਾ ਕੋਈ ਰਿਸ਼ਤਾ ਆਉਂਦਾ, ਪਰ ਦਹੇਜ ਨੂੰ ਲੈ ਕੇ ਗੱਲ ਉੱਥੇ ਹੀ ਖਤਮ ਹੋ ਜਾਂਦੀ। ਕਹਿੰਦੇ ਬੜਾ ਪਰੇਸ਼ਾਨ ਹੋਇਆ ਤੇ ਉਹ ਅਕਸਰ ਜਦੋਂ ਗੋਲੀਆਂ ਵੱਟ ਕੇ ਲੈ ਕੇ ਜਾਂਦਾ ਤੇ ਦਰਿਆ ਦੇ ਕੰਢੇ ਤੇ ਬੈਠਦਾ, ਮੱਛੀਆਂ ਨਾਲ ਬੜੇ ਦੇਰ ਗੱਲ ਕਰਿਆ ਕਰਦਾ। ਬੈਠਿਆਂ ਬੈਠਿਆਂ ਮਨ 'ਚ ਖਿਆਲ ਆਇਆ ਕਿ ਜ਼ਮੀਨ ਨੂੰ ਵੇਖ ਕੇ ਕਿ ਜੋ ਕਿਸੇ ਦੇ ਕੋਲ ਮੈਂ ਇਸ ਨੂੰ ਗਹਿਣੇ ਹੀ ਰੱਖ ਦਿੰਦਾ ਹਾਂ, ਇੰਨੇ ਪੈਸੇ ਤੇ ਮਿਲ ਜਾਣਗੇ ਕਿ ਭੈਣ ਦਾ ਵਿਆਹ ਕਰ ਸਕਦਾ ਹਾਂ, ਆਪ ਤਾਂ ਮੈਂ ਫਿਰ ਗੁਜ਼ਾਰ ਬਸਰ ਕਰ ਲਵਾਂਗਾ। ਫਿਰ ਇਹ ਸੋਚ ਕੇ ਪਿੰਡ ਦੇ ਸ਼ਾਹੂਕਾਰ ਕੋਲ ਗਿਆ। ਜਾ ਕੇ ਕਿਹਾ, ਮੈਂ ਆਪਣੀ 1 ਏਕੜ ਜ਼ਮੀਨ ਗਹਿਣੇ ਰੱਖਣੀ ਚਾਹੁੰਦਾ ਹਾਂ। ਉਹਨੇ ਕਿਹਾ, ਪੁੱਤਰ ਵੇਖ, ਤੇਰੇ ਕੋਲ ਜ਼ਮੀਨ ਦੇ ਨਾਮ ਤੇ ਕੋਈ ਵੀ ਕਾਗਜ਼ ਪੱਤਰ ਨਹੀਂ ਹੈ, ਪਰ ਮੈਂ ਜੇ ਇਹ ਵੀ ਗਹਿਣੇ ਰੱਖ ਦੇਵੇਂਗਾ ਤੇ ਪਰ ਤੂੰ ਕੀ ਖਾਵੇਂਗਾ? ਉਹਨੇ ਕਿਹਾ, ਕੋਈ ਨਾ, ਮੈਂ ਖਾ ਕਮਾ ਲਵਾਂਗਾ। ਇਹ ਕਹਿਣ ਦੇ ਨਾਲ 1 ਏਕੜ ਮੈਂ ਤੁਹਾਨੂੰ ਜ਼ਮੀਨ ਗਹਿਣੇ ਕਰਨਾ ਚਾਹੁੰਦਾ ਹਾਂ, ਤੁਸੀਂ ਮੈਨੂੰ ਕਿੰਨੇ ਕੁ ਪੈਸੇ ਦੇ ਦਿਓਗੇ? ਉਹਨੇ ਕਿਹਾ, ਜੋ ਬਣਦਾ ਸਰਦਾ ਹੋਵੇਗਾ ਮੈਂ ਤੈਨੂੰ ਦੇ ਦੇਵਾਂਗਾ। ਉਹਨੇ ਕਿਹਾ, ਵੇਖ ਪੁੱਤਰ, ਤੇਰਾ ਜਿਹੜਾ ਪਿਤਾ ਸੀ ਬੜਾ ਭਲਾ ਮਾਣਸ ਸੀ, ਮੇਰੇ ਨਾਲ ਉਹਦੇ ਚੰਗੇ ਸੰਬੰਧ ਸਨ, ਇਸ ਕਰਕੇ ਮੈਂ ਤੈਨੂੰ ਕੁਝ ਹਜ਼ਾਰ ਰੁਪਏ ਦੇ ਸਕਦਾ ਹਾਂ ਤੇ 100 ਸੋਨੇ ਦੀਆਂ ਮੋਹਰਾਂ ਤੈਨੂੰ ਦੇ ਸਕਦਾ ਹਾਂ। ਉਹ ਇਹ ਸਾਰਾ ਕੁਝ ਲੈ ਕੇ ਘਰ ਚਲਾ ਗਿਆ ਤੇ ਜਦੋਂ ਭੈਣ ਨੂੰ ਇਹ ਗੱਲ ਪਤਾ ਲੱਗੀ ਤੇ ਬੜੀ ਉਦਾਸ ਹੋਈ। ਕਹਿੰਦੀ ਕਿ ਵੀਰਾ, ਇੱਕੋ ਏਕੜ ਜ਼ਮੀਨ ਸੀ, ਉਹਦੇ 'ਚ ਤੂੰ ਖੇਤੀ ਕਰਦਾ ਸੀ, ਘਰ ਦਾ ਗੁਜ਼ਾਰਾ ਕਰਦਾ ਸੀ, ਉਸ ਖੇਤੀ ਦੇ ਸਿਰ ਤੇ ਸਾਡਾ ਘਰ ਚੱਲਦਾ ਸੀ ਤੇ ਤੂੰ ਉਹ ਵੀ ਗਹਿਣੇ ਰੱਖਤੀ, ਮੇਰੇ ਪਿੱਛੋਂ ਤੂੰ ਖਾਵੇਂਗਾ ਕਮਾਵੇਂਗਾ ਕੀ? ਉਹਨੇ ਕਿਹਾ, ਕੋਈ ਨਾ, ਇਹ ਮੇਰੀ ਸਿਰਦਰਦੀ ਹੈ, ਮੈਂ ਕਰ ਲਵਾਂਗਾ। ਅਗਲੇ ਦਿਨ ਕਿਸੇ ਨੂੰ ਆਖਿਆ ਤੇ ਰਿਸ਼ਤਾ ਹੋ ਗਿਆ। ਇੱਕ ਹਫ਼ਤੇ 'ਚ ਭੈਣ ਦਾ ਵਿਆਹ ਕਰਕੇ ਉਹਨੂੰ ਨਵੇਂ ਘਰ ਤੋਰ ਦਿੱਤਾ। ਹੁਣ ਭੈਣ ਦੇ ਜਾਣ ਤੋਂ ਬਾਅਦ ਹੁਣ ਉਹਦੇ ਕੋਲ ਜ਼ਮੀਨ ਸੀ ਨਾ ਹੀ ਕੁਝ ਹੋਰ ਸੀ ਤੇ ਬੜਾ ਉਦਾਸ ਹੋਇਆ। ਨਾਲ ਦਾ ਬਜ਼ੁਰਗ ਬਾਬਾ ਕੋਲ ਆਇਆ ਤੇ ਕਹਿੰਦੇ, ਪੁੱਤਰ, ਨਿਰਾਸ਼ਾ ਤੇ ਉਦਾਸੀ ਹਮੇਸ਼ਾ ਘਰ ਵਿੱਚ ਦਲਿੱਦਰ ਲਿਆਉਂਦੀ ਹੈ। ਤੂੰ ਨੌਜਵਾਨ ਹੈ, ਉੱਦਮ ਕਰ, ਉੱਠ ਸ਼ੇਰਾ, ਹੱਲਾ ਸ਼ੇਰੀ ਨਾਲ ਕੰਮ ਕਰ, ਆਪਣੇ ਆਪ ਨੂੰ ਕੰਮਕਾਰ ਦੇ ਵਿੱਚ ਰੁਝਾ ਲੈ, ਬੈਠਿਆਂ ਨਹੀਂ ਸਰਨਾ। ਉਹਨੇ ਕਿਹਾ, ਬਾਬਾ ਜੀ, ਮੇਰੇ ਖੇਤ ਤਾਂ ਸ਼ਾਹੂਕਾਰ ਦੇ ਕੋਲ ਹਨ ਤੇ ਬਲਦ ਚੱਲਦੇ ਹੋਣਗੇ, ਮੈਂ ਹੁਣ ਕਿੱਥੇ ਜਾਵਾਂ ਤੇ ਕੀ ਕਰਾਂ? ਉਹਨੇ ਕਿਹਾ, ਪੁੱਤਰ ਕੋਈ ਨਾ, ਖੇਤ ਵੀ ਤੇਰੇ ਹੋ ਜਾਣਗੇ, ਤੂੰ ਉੱਦਮ ਤਾਂ ਕਰ, ਲੋਕਾਂ ਦੇ ਖੇਤਾਂ 'ਚ ਕੰਮ ਕਰ, ਫਿਰ ਆਪੇ ਮਿਹਨਤ ਟਕਾ ਮਿਲੇਗਾ ਤੇ ਘਰ ਵੀ ਚੱਲੇਗਾ, ਖੇਤ ਵੀ ਤੇਰੇ ਕੋਲ ਵਾਪਸ ਆ ਜਾਣਗੇ। ਉਹਨੂੰ ਗੱਲ ਸਿਆਣੀ ਲੱਗੀ ਤੇ ਅਗਲੇ ਦਿਨ ਕਿਸੇ ਦੇ ਖੇਤ ਵਿੱਚ ਕੰਮ ਕਰਨ ਲਈ ਚਲਿਆ ਗਿਆ। ਹੁਣ ਰੋਜ਼ ਸ਼ਾਮ ਨੂੰ ਦਿਹਾੜੀ ਮਿਲਦੀ, ਕੁਝ ਬਚਾ ਕੇ ਰੱਖ ਲੈਂਦਾ, ਕੁਝ ਖਾ ਪੀ ਲੈਂਦਾ। ਹੁਣ ਉਹ ਬਾਬੇ ਨੂੰ ਬੜਾ ਹੀ ਮਿਹਨਤੀ ਤੇ ਸਿਆਣਾ ਲੱਗਦਾ ਸੀ। ਬਾਬੇ ਨੇ ਆਪਣੇ ਰਿਸ਼ਤੇਦਾਰੀ ਦੇ ਵਿੱਚੋਂ ਕੋਈ ਕੁੜੀ ਵੇਖ ਕੇ ਉਹਦਾ ਵਿਆਹ ਕਰ ਦਿੱਤਾ।
ਹੁਣ ਉਹ ਵਿਆਹ ਤੋਂ ਪਹਿਲਾਂ ਖੁਸ਼ ਸੀ ਕਿ ਚੱਲ ਮੇਰਾ ਵੀ ਵਿਆਹ ਹੋ ਜਾਵੇਗਾ, ਮੇਰਾ ਵੀ ਘਰ ਬਣ ਜਾਵੇਗਾ। ਇਹ ਮਨ 'ਚ ਸੋਚ ਕੇ ਹੁਣ ਬੜਾ ਜ਼ਿਆਦਾ ਖੁਸ਼ ਸੀ। ਵਿਆਹ ਹੋਇਆ ਕੁਝ ਦਿਨ ਬਾਅਦ ਉਹ ਜਿਹੜੀ ਆਈ ਸੀ ਉਹ ਬੜੀ ਚੰਗੀ ਰਹੀ, ਪਰ ਬਾਅਦ 'ਚ ਗਰੀਬੀ ਭਰੇ ਹਾਲਾਤ ਵੇਖ ਕੇ ਤਾਨੇ ਮਿਹਣੇ ਦੇਣ ਲੱਗੀ। ਅਕਸਰ ਹੀ ਉਹਦੇ ਨਾਲ ਲੜਿਆ ਕਰਦੀ, ਕਲੇਸ਼ ਕਰਿਆ ਕਰਦੀ। ਇਸ ਕਰਕੇ ਬੜਾ ਦੁਖੀ ਰਿਹਾ ਕਰਦਾ। ਹੁਣ ਜਦੋਂ ਖੇਤ ਨੂੰ ਕੰਮ ਕਰਨ ਲਈ ਜਾਇਆ ਕਰਦਾ, ਉਹਨੇ ਵਿਚਾਰੇ ਨੇ ਇੱਕ ਮੁੱਠ ਆਟਾ ਤੇ ਡਲੀ ਗੁੜ ਦੀ ਗੁੰਨ ਕੇ ਗੋਲੀਆਂ ਬਣਾ ਕੇ ਲੈ ਜਾਇਆ ਕਰਨੀਆਂ। ਉਹਨੂੰ ਪਿਓ ਦੀ ਗੱਲ ਯਾਦ ਸੀ ਕਿ ਇਹ ਬੇਜ਼ੁਬਾਨਾਂ ਦਾ ਢਿੱਡ ਭਰਨ ਨਾਲ ਆਪਣੀ ਕਿਸਮਤ ਬਦਲ ਜਾਂਦੀ ਹੈ। ਕਹਿੰਦੀ ਕਿ ਉਹਨੇ ਇਸ ਗੱਲ ਤੋਂ ਵੀ ਬੜੇ ਤਾਨੇ ਦਿਆ ਕਰਨੇ ਕਿ ਆਪਣੀ ਲਿਬੜੀ ਪੂੰਜੀ ਨਹੀਂ ਜਾਂਦੀ ਤੇ ਮੱਛੀਆਂ ਨੂੰ ਵੱਡਾ ਤੂੰ ਢਿੱਡ ਭਰਨ ਵਾਲਾ ਬਣਦਾ ਫਿਰਦਾ ਹੈ। ਪਰ ਉਹਨੇ ਅੱਗੋਂ ਕੁਝ ਨਾ ਕਿਹਾ ਕਰਨਾ। ਉਹਨੇ ਕਿਹਾ ਕਰਨਾ, ਜੇ ਮੈਂ ਅੱਗੇ ਬੋਲਣ ਲੱਗ ਗਿਆ ਫਿਰ ਮੈਂ ਇਹਦੇ ਵਰਗਾ ਹੀ ਹੋ ਜਾਵਾਂਗਾ। ਹਮੇਸ਼ਾ ਜਦੋਂ ਇੱਕ ਬੋਲੇ ਦੂਜਾ ਚੁੱਪ ਕਰ ਜਾਵੇ, ਘਰ ਵਿੱਚ ਕਲੇਸ਼ ਉੱਥੇ ਹੀ ਸਮਾਪਤ ਹੋ ਜਾਂਦਾ ਹੈ। ਕੱਲਾ ਕੰਧਾਂ ਨਾਲ ਕਿੰਨਾ ਕੁ ਸਮਾਂ ਕੋਈ ਟੱਕਰਾਂ ਮਾਰੂਗਾ। ਕਹਿੰਦੇ ਕਿ ਇਹ ਸੋਚ ਕੇ ਉਹਨੇ ਚੁੱਪ ਹੋ ਜਾਇਆ ਕਰਨਾ। ਕਹਿੰਦੇ ਹੌਲੀ ਹੌਲੀ ਹੁਣ ਸਮਾਂ ਜਿਹੜਾ ਸੀ ਲੰਘਣ ਲੱਗਾ। ਕਹਿੰਦੇ ਹੁਣ ਨਾ ਪਿੰਡਾਂ ਵਿੱਚ ਲੋਕਾਂ ਦੀ ਫਸਲ ਪੱਕਣ ਵਾਲੀ ਸੀ, ਇਸ ਕਰਕੇ ਹੁਣ ਜਿਹੜੀ ਦਿਹਾੜੀ ਹੈ ਉਹ ਨਹੀਂ ਸੀ ਰਹੀ। ਕਹਿੰਦੇ ਹੁਣ ਉਹਨੂੰ ਜਿਹੜਾ ਗੁੜ ਦੀ ਡਲੀ ਵੀ ਨਹੀਂ ਸੀ ਮਿਲਦੀ। ਹੁਣ ਉਹ ਇਹ ਸੋਚਦਾ ਕਿ ਆਟਾ ਵੀ ਨਹੀਂ ਹੈਗਾ। ਹੁਣ ਉਹ ਵਿਚਾਰਾ ਸੋਚਦਾ ਕਿ ਗੁੜ ਵੀ ਨਹੀਂ ਹੈਗਾ ਤੇ ਨਾਲ ਹੀ ਪਰਮਾਤਮਾ ਜੀ ਨੂੰ ਆਖਦਾ ਕਿ ਮੈਂ ਤਾਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਫਿਰ ਮੇਰੇ ਤੇ ਇੰਨੇ ਮਾੜੇ ਦਿਨ ਕਿਵੇਂ ਆ ਗਏ ਹਨ। ਅੱਜ ਇੱਕ ਗੁੜ ਦੀ ਪੇਸੀ ਜਿਹੜੀ ਹੈ ਉਹ ਵੀ ਮੇਰੇ ਕੋਲ ਨਹੀਂ ਹੈਗੀ ਤੇ ਮੈਂ ਹੁਣ ਇਹਦੇ ਵਿੱਚ ਕੀ ਪਾ ਲਵਾਂ। ਉਸ ਵਿਚਾਰੇ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਇੰਨੇ ਨੂੰ ਨਾ ਉਵੇਂ ਹੀ ਆਟਾ ਗੁੰਨ ਕੇ ਉਹ ਮੱਛੀਆਂ ਨੂੰ ਪਾ ਕੇ ਝੁਰਨ ਲੱਗਾ ਤੇ ਉਹ ਇੱਕੋ ਹੀ ਦਮ ਉਸਨੂੰ ਆਵਾਜ਼ ਆਉਂਦੀ ਹੈ ਕਿ ਰੋਜ਼ ਜੇ ਤੂੰ ਮਿੱਠਾ ਸਾਨੂੰ ਦੇ ਕੇ ਜਾਂਦਾ ਹੈ, ਅੱਜ ਖਾਰਾ ਤੇ ਲੂਣ ਵਾਲਾ ਕਿਉਂ ਹੈ? ਤਿੰਨ ਵਾਰ ਉਹ ਮੱਛੀ ਬੋਲਦੀ ਹੈ। ਆਸੇ-ਪਾਸੇ ਵੇਖਦਾ ਕੋਈ ਨਹੀਂ ਹੁੰਦਾ। ਇੰਨੇ ਨੂੰ ਸੁਨਹਿਰੀ ਮੱਛੀ ਸਾਹਮਣੇ ਆਉਂਦੀ, ਉਹਨੂੰ ਵੇਖ ਕੇ ਖੜਾ ਹੋ ਜਾਂਦਾ ਤੇ ਉਹ ਕਹਿੰਦੀ, ਘਬਰਾ ਨਾ, ਮੈਂ ਰੋਜ਼ ਤੇਰਾ ਦਿੱਤਾ ਖਾਂਦੀ ਹਾਂ। ਹਮੇਸ਼ਾ ਤੇਰੇ ਪਿਤਾ ਜੀ ਵੀ ਮਿੱਠਾ ਖਾਣ ਨੂੰ ਦਿੰਦੇ ਸੀ, ਤੇਰਾ ਵੀ ਖਾਧਾ, ਪਰ ਅੱਜ ਪਹਿਲੀ ਵਾਰ ਲੂਣਾ ਲੱਗਿਆ ਤੇ ਪੁੱਛਣ ਆਈ ਹਾਂ ਕਿ ਕੀ ਕਾਰਨ ਹੈ। ਉਹਨੇ ਕਿਹਾ, ਇਹ ਸਾਰਾ ਕੁਝ ਤਾਂ ਹੋਇਆ ਕਿ ਅੱਜ ਮੇਰੇ ਕੋਲ ਗੁੜ ਦੀ ਪੇਸੀ ਨਹੀਂ ਸੀ ਤੇ ਪਰਮਾਤਮਾ ਦੇ ਅੱਗੇ ਰੋ ਰੋ ਕੇ ਅਰਦਾਸ ਕਰਦਾ ਪਿਆ ਸੀ, ਇਹ ਗਰੀਬੀ ਦੇ ਦਿਨ ਕਦੋਂ ਦੂਰ ਹੋਣਗੇ। ਉਸ ਸਮੇਂ ਰੋਂਦੇ ਰੋਂਦੇ ਸ਼ਾਇਦ ਇਸ ਵਿੱਚ ਅੱਥਰੂ ਡਿੱਗ ਗਏ ਹੋਣਗੇ ਤਾਂ ਖਾਰਾ ਹੋ ਗਿਆ, ਮੈਨੂੰ ਮਾਫ਼ ਕਰ ਦੇ। ਉਹ ਕਹਿੰਦੀ, ਤੂੰ ਇੱਕ ਗੁੜ ਦੀ ਪੇਸੀ ਪਿੱਛੇ ਰੋਂਦਾ ਹੈ? ਉਹਨੇ ਕਿਹਾ, ਨਹੀਂ, ਮੈਂ ਆਪਣੀ ਗਰੀਬੀ ਕਰਕੇ ਰੋਂਦਾ ਹਾਂ। ਮੇਰੀ ਘਰਵਾਲੀ ਮੇਰੇ ਨਾਲ ਲੜਦੀ ਹੈ, ਮੇਰੇ ਕੋਲ ਹੋਰ ਕੋਈ ਸਾਧਨ ਨਹੀਂ। ਇੱਕੋ ਏਕੜ ਜ਼ਮੀਨ ਸੀ, ਭੈਣ ਦੇ ਵਿਆਹ ਕਰਕੇ ਉਹ ਵੀ ਸ਼ਾਹੂਕਾਰ ਨੂੰ ਗਹਿਣੇ ਕਰ ਦਿੱਤੀ। ਉਹ ਕਹਿੰਦੀ, ਤੂੰ ਜਾਈਂ ਨਾ, ਤੂੰ ਇੱਥੇ ਰੁਕ। ਉਹਨੇ ਇੱਕ ਚੁੱਭੀ ਲਾਈ ਤੇ ਦਰਿਆ ਦੇ ਕੰਢੇ ਚਲੀ ਗਈ।
ਥੱਲੇ ਜਾ ਕੇ ਇੱਕ ਬੇਸ਼ਕੀਮਤੀ ਮੋਤੀ ਲੈ ਕੇ ਆਈ। ਉਹਨੇ ਦਰਿਆ ਦੇ ਕੰਢੇ ਵੱਲ ਵਗਾ ਦਿੱਤਾ। ਦਰਿਆ ਦੇ ਕੰਢੇ ਵੱਲ ਵਗਾਇਆ ਤੇ ਉਹਨੇ ਚੁੱਕ ਗਿਆ। ਉਸ ਲੜਕੇ ਨੇ ਚੁੱਕ ਲਿਆ, ਲਿਜਾ ਕੇ ਬਾਜ਼ਾਰ 'ਚ ਵੇਚਿਆ ਤੇ ਬਹੁਤ ਹੀ ਪੈਸੇ ਮਿਲੇ। ਉਹਨੇ ਪਹਿਲਾਂ ਘਰ ਦੀ ਮੁਰੰਮਤ ਕਰਾਈ, ਘਰ ਸੋਹਣਾ ਬਣਾਇਆ ਤੇ ਘਰ ਦੀ ਚਾਰ ਦੀਵਾਰੀ ਕਰਾਈ। ਜੋ ਜੋ ਜ਼ਰੂਰਤ ਦਾ ਸਮਾਨ ਸੀ ਘਰ ਲੈ ਕੇ ਆਇਆ, ਆਪਣਾ ਖੇਤ ਛਡਾਇਆ ਤੇ ਸੁਖੀ ਜੀਵਨ ਬਤੀਤ ਕਰਨ ਲੱਗਾ। ਪਰ ਮੱਛੀਆਂ ਨੂੰ ਇੱਕ ਮੁੱਠ ਗੁੜ ਤੇ ਪੇਸੀ ਦਾ ਆਟਾ ਅਜੇ ਵੀ ਪਾਉਣਾ ਨਾ ਛੱਡਿਆ। ਘਰ ਵਾਲੀ ਨੇ ਇੰਨਾ ਪੈਸਾ ਵੇਖਿਆ ਨਹੀਂ ਸੀ। ਕਹਿੰਦੇ ਬੇਫਜ਼ੂਲ ਉਡਾਉਣ ਲੱਗੀ। ਉਹ ਅਕਸਰ ਕਿਹਾ ਕਰਦਾ, ਭਾਗਵਾਨੇ, ਖਾਧਿਆਂ ਖੂਹ ਖਾਧਾ ਜਾਂਦਾ, ਫਿਰ ਇਹ ਤਾਂ ਥੋੜ੍ਹੀ ਜਿਹੀ ਧਨ ਰਾਸ਼ੀ ਹੈ, ਤੂੰ ਉੱਦਮ ਕਰ, ਮਿਹਨਤ ਕਰਿਆ ਕਰ, ਫਾਲਤੂ ਨਾ ਉਡਾਇਆ ਕਰ। ਪਰ ਉਹਨੇ ਅੱਗੋਂ ਕਿਹਾ ਕਰਨਾ, ਜਿਵੇਂ ਹੁਣ ਮਿਲਿਆ ਫਿਰ ਮਿਲ ਜੂਗਾ। ਤੂੰ ਆਪਣੀ ਮੱਛੀ ਨੂੰ ਜਿਹੜਾ ਆਟਾ ਗੁੜ ਪਾਉਣਾ ਹੈ, ਸਬਰ ਹੋਰ ਕਰ, ਹੋਰ ਫਲ ਮਿਲ ਜਾਵੇਗਾ। ਇਹ ਕਹਿ ਕੇ ਉਹਨੇ ਅਗਲੀ ਗੱਲ ਅਣਗੌਲੀ ਕਰ ਦਿੱਤੀ ਤੇ ਚਲਿਆ ਜਾਇਆ ਕਰਨਾ। ਲਗਭਗ 2 ਸਾਲ ਉਹ ਧਨ ਰਾਸ਼ੀ ਸਮਾਪਤ ਨਾ ਹੋਈ ਤੇ ਹੁਣ ਉਹਦੀ ਪਤਨੀ ਕਹਿਣ ਲੱਗੀ ਕਿ ਇੰਨਾ ਧਨ ਹੁਣ ਸਾਨੂੰ ਫੇਰ ਚਾਹੀਦਾ, ਮੱਛੀ ਕੋਲ ਜਾ ਤੇ ਜਾ ਕੇ ਲੈ ਕੇ ਆ। ਉਹ ਕਹਿੰਦਾ, ਮੈਂ ਉਹਦੇ ਕੋਲ ਨਹੀਂ ਜਾਣਾ। ਉਹਨੇ ਕਿਹਾ, ਜੇ ਨਾ ਗਿਆ ਉਸ ਦਰਿਆ 'ਚ ਛਾਲ ਮਾਰ ਕੇ ਮੈਂ ਆਪਣੀ ਜਾਨ ਦੇ ਦੇਵਾਂਗੀ। ਵਿਚਾਰਾ ਹੁਣ ਜਾਂਦਾ ਤੇ ਮੱਛੀ ਨੂੰ ਪੁਕਾਰ ਲਗਾਉਂਦਾ, ਮੱਛੀ ਉੱਤੇ ਆ ਜਾਂਦੀ, ਪਰ ਉਹਦੀ ਪਤਨੀ ਦੇ ਇਰਾਦੇ ਨੇਕ ਨਹੀਂ ਸਨ। ਉਹਨੇ ਇੱਕੋ ਦਮ ਜਾਲ ਪਾਇਆ ਤੇ ਮੱਛੀ ਫੜ ਕੇ ਤੇ ਉਹਦੇ ਘੜੇ ਵਿੱਚ ਪਾ ਲਈ। ਉਹਨੇ ਪਹਿਲਾਂ ਹੀ ਸਾਰੀ ਗੰਢ ਧੁੱਪ ਕਰ ਕੀਤੀ ਹੋਈ ਸੀ। ਉਹਦੀ ਇੱਕ ਸਾਥਣ ਸੀ, ਉਹ ਰਾਜੇ ਦੇ ਮਹਿਲ ਕੰਮ ਕਰਦੀ ਸੀ। ਉਹਨੇ ਪਹਿਲਾਂ ਹੀ ਕਿਹਾ ਸੀ ਕਿ ਤੈਨੂੰ ਇੱਕ ਬੋਲਣ ਵਾਲੀ ਮੱਛੀ ਰਾਣੀ ਮੈਂ ਲਿਆ ਕੇ ਦੇਵਾਂਗੀ, ਉਹਦੇ ਬਦਲੇ ਇੰਨੀਆਂ ਸੋਨੇ ਦੀਆਂ ਪੇਟੀਆਂ ਮੈਨੂੰ ਚਾਹੀਦੀਆਂ ਹਨ। ਉਹ ਰਾਣੀ ਦੇ ਕੋਲ ਮੱਛੀ ਲੈ ਕੇ ਹਾਜ਼ਰ ਹੋਈ। ਰਾਣੀ ਨੇ ਕਿਹਾ, ਸਧਾਰਨ ਜਿਹੀ ਮੱਛੀ ਹੈ, ਇਹਦੇ ਬਦਲੇ ਤੈਨੂੰ ਦੱਸ ਮੈਂ ਕਿੰਨੀਆਂ ਮੋਹਰਾਂ ਦੇਵਾਂ? ਉਹ ਕਹਿੰਦੀ ਕਿ ਨਹੀਂ, ਇਹ ਮੱਛੀ ਬੋਲਦੀ ਹੈ। ਉਹਨੇ ਕਿਹਾ, ਚੱਲ ਬੁਲਾ। ਦੇਖ ਰਾਣੀ, ਇਹ 10 ਵਾਰ ਮੈਂ ਇਸ ਨੂੰ ਬੁਲਾਇਆ, ਪਰ ਮੱਛੀ ਵਿਚਾਰੀ ਨੇ ਕਿੱਥੋਂ ਬੋਲਣਾ ਸੀ, ਉਹ ਨਾ ਬੋਲੀ। ਕਹਿੰਦੀ, ਠੀਕ ਹੈ ਰਾਣੀ, ਤੈਨੂੰ ਸਧਾਰਨ ਲੱਗਦੀ ਹੈ ਤੇ ਅੱਜ ਰਾਤ ਦੇ ਖਾਣੇ ਵਿੱਚ ਇਹਨੂੰ ਖਾ ਲਵੀਂ, ਮੈਂ ਰੱਖ ਕੇ ਚੱਲੀ ਹਾਂ। ਇੰਨੇ 'ਚ ਮੱਛੀ ਬੋਲੀ, ਰਾਣੀ ਐਡਾ ਕੁਫਰ ਮੇਰੇ ਨਾਲ ਕਮਾ, ਮੈਨੂੰ ਤਾਂ ਜਦੋਂ ਕਹੇਂਗੀ ਬੋਲਣ ਨੂੰ ਮੈਂ ਉਦੋਂ ਹੀ ਬੋਲ ਦਿਆ ਕਰਾਂਗੀ। ਇੰਨੀ ਗੱਲ ਸੁਣ ਕੇ ਰਾਣੀ ਹੈਰਾਨ ਹੋ ਗਈ ਕਿ ਮੱਛੀ ਬੋਲਦੀ ਹੈ। ਕਹਿੰਦੀ ਰਾਣੀ ਨੇ ਬੜਾ ਸਾਰਾ ਉਹਨੂੰ ਸੋਨਾ ਦਿੱਤਾ ਤੇ ਵਿਦਾ ਕਰ ਦਿੱਤਾ। ਹੁਣ ਜਿਹੜਾ ਉਹਦਾ ਘਰ ਵਾਲਾ ਸੀ ਬੜਾ ਦੁਖੀ ਰਹਿਣ ਲੱਗਾ ਕਿ ਮੇਰੇ ਕਰਕੇ ਉਸ ਬੇਜ਼ੁਬਾਨ ਮੱਛੀ ਕਿੱਥੇ ਚਲੀ ਗਈ। ਉਹ ਇੰਨਾ ਜ਼ਿਆਦਾ ਪਰੇਸ਼ਾਨ ਰਹਿਣ ਲੱਗਾ ਤੇ ਸੋਚਿਆ ਕਿਸੇ ਤਰੀਕੇ ਨਾਲ ਉਹਨੂੰ ਬਚਾਇਆ ਜਾਵੇ। ਉਸ ਨਗਰ ਦਾ ਰਾਜਾ ਤੇ ਰਾਣੀ ਜਿਹੜੇ ਸਨ ਸੰਤ ਫਕੀਰਾਂ ਦੀ ਬੜੀ ਇੱਜ਼ਤ ਕਰਦੇ ਸਨ। ਉਹ ਸੰਤ ਫਕੀਰ ਬਣ ਕੇ ਰਾਜ ਮਹਿਲ ਦੇ ਅੰਦਰ ਗਿਆ ਤੇ ਰਾਜੇ ਨੂੰ ਕਿਹਾ, ਰਾਜਾ, ਮੈਂ ਸੁਣਿਆ ਤੁਹਾਡੇ ਕੋਲ ਬੋਲਣ ਵਾਲੀ ਮੱਛੀ ਹੈ, ਪਰ ਮੈਂ ਤੁਹਾਨੂੰ ਦੱਸ ਦੇਵਾਂ, ਉਹ ਜਿਹੜੀ ਮੱਛੀ ਹੈ ਤੇਰੇ ਪਰਿਵਾਰ ਲਈ ਮੁਸੀਬਤਾਂ ਤੇ ਦੁੱਖ ਲੈ ਕੇ ਆਵੇਗੀ। ਜਿੰਨੀ ਛੇਤੀ ਹੋ ਜਾਵੇ ਓਨਾ ਹੀ ਤੁਸੀਂ ਇਸ ਨੂੰ ਛੱਡ ਆਓ ਜਲਦੀ ਤੋਂ ਜਲਦੀ। ਹੁਣ ਰਾਜਾ ਕਹਿੰਦਾ, ਸੰਤ ਫਕੀਰ ਜੀ, ਮੱਛੀ ਤਾਂ ਮੇਰੇ ਲਈ ਮੁਸੀਬਤਾਂ ਲੈ ਕੇ ਆ ਸਕਦੀ ਹੈ, ਇਸ ਨੂੰ ਮੈਂ ਨਹੀਂ ਜਾਣ ਦੇ ਸਕਦਾ। ਸੰਤ ਫਕੀਰ ਕਹਿਣ ਲੱਗੇ, ਚੰਗਾ, ਮੇਰਾ ਕੰਮ ਸੀ ਤੈਨੂੰ ਦੱਸਣਾ, ਮੰਨਣਾ ਨਾ ਮੰਨਣਾ ਤੇਰੀ ਇੱਛਾ। ਉਹਨੇ ਕਿਹਾ, ਠੀਕ ਹੈ। ਇੰਨਾ ਕਹਿ ਕੇ ਸੰਤ ਫਕੀਰ ਜਿਹੜਾ ਕਿਸਾਨ ਬਣਿਆ ਸੀ ਚਲਿਆ ਗਿਆ। ਹੁਣ ਉਹਨੇ ਵੇਖਿਆ ਕਿ ਜਿਹੜੇ ਰਾਜਾ ਹੈ ਉਹ ਅਜੇ ਵੀ ਇਸ ਨੂੰ ਬਾਹਰ ਨਹੀਂ ਕੱਢਿਆ। ਉਹਨੇ ਪੈਸਾ ਟਕਾ ਜਿਹੜਾ ਸੀ ਰਾਜੇ ਦੇ ਦਰਬਾਰ ਲਈ ਨੌਕਰੀ ਲੈ ਲਈ। ਰਾਜੇ ਦੇ ਪਿੱਛੇ ਪਿੱਛੇ ਰਿਹਾ ਕਰਦਾ। ਇੱਕ ਦਿਨ ਰਾਜੇ ਨੇ ਕਿਹਾ, ਮੈਂ ਫਲਾਣੀ ਥਾਂ ਸ਼ਿਕਾਰ ਖੇਡਣ ਜਾਣਾ। ਹੁਣ ਪਹਿਲਾਂ ਟੁੱਟੇ ਖਸਤੇ ਰਾਹ ਹੁੰਦੇ ਸਨ, ਇੱਕੋ ਹੀ ਰਾਹ ਸੀ। ਉਹਨੇ ਸਾਰੀ ਰਾਤ ਉੱਥੇ ਬੜੇ ਸਾਰੇ ਟੋਏ ਕੱਢ ਦਿੱਤੇ ਤੇ ਕਹਿੰਦਾ ਰਾਜਾ ਜਦੋਂ ਸਵੇਰੇ ਆਏਗਾ ਉੱਥੇ ਘਾਹ ਪਿਆ ਹੋਵੇਗਾ, ਰਾਜਾ ਉਹ ਟੋਏ ਵਿੱਚ ਡਿੱਗ ਜਾਵੇਗਾ ਤੇ ਰਾਜੇ ਨੂੰ ਬੜੀਆਂ ਗਹਿਰੀਆਂ ਸੱਟਾਂ ਲੱਗ ਜਾਣਗੀਆਂ। ਰਾਜਾ ਮਨ ਵਿੱਚ ਥੋੜ੍ਹੀ ਜਿਹੀ ਸ਼ੰਕਾ ਆਈ ਤੇ ਇਹ ਸਾਰਾ ਕੁਝ ਮੱਛੀ ਕਾਰਨ ਹੋ ਰਿਹਾ ਹੈ, ਪਰ ਫਿਰ ਸੋਚਣ ਲੱਗਾ ਇਹ ਤਾਂ ਜਾਣੇ ਅਣਜਾਣੇ ਵਿੱਚ ਵੀ ਹੋ ਸਕਦਾ ਹੈ। ਕੋਈ 10 ਦਿਨ ਲੱਗੇ ਤੇ ਰਾਜਾ ਠੀਕ ਹੋ ਗਿਆ। ਰਾਣੀ ਕਹਿੰਦੀ, ਤੁਸੀਂ ਠੀਕ ਹੋ ਗਏ, ਮੈਂ ਆਪਣਾ ਜਿਹੜਾ ਇੱਥੇ ਮੰਦਰ ਹੈ ਨਾ, ਉਹਦੇ 'ਚ ਸੁੱਖਿਆ ਸੀ ਕਿ ਜਦੋਂ ਤੁਸੀਂ ਠੀਕ ਹੋ ਜਾਵੋਗੇ ਮੱਥਾ ਟੇਕਣ ਚੱਲਾਂਗੇ, ਚਲੋ ਮੇਰੇ ਨਾਲ ਚੱਲੋ। ਹੁਣ ਉਹ ਦਰਬਾਰੀ ਸੀ, ਉਹ ਵੀ ਨਾਲ ਗਿਆ। ਕਹਿੰਦੇ ਉਹਨੇ ਸਾਰੇ ਹੀ ਪਾਸਿਓਂ ਜਿਹੜੀ ਰਾਣੀ ਉਤਰਦੀ ਪਈ ਸੀ ਪੌੜੀਆਂ ਦੇ ਉੱਤੇ ਤੇਲ ਡੋਲ੍ਹ ਦਿੱਤਾ। ਜਦੋਂ ਡੋਲ੍ਹਿਆ ਤੇ ਕਹਿੰਦੇ ਰਾਣੀ ਬੜੀ ਜ਼ੋਰ ਨਾਲ ਡਿੱਗੀ ਤੇ ਰਾਣੀ ਵੀ 10 ਦਿਨ ਬਾਅਦ ਠੀਕ ਹੋ ਗਈ। ਰਾਜੇ ਨੂੰ ਅਹਿਸਾਸ ਹੋ ਗਿਆ ਇਹ ਮੱਛੀ ਸਾਡੇ ਲਈ ਠੀਕ ਨਹੀਂ। ਉਹਨੇ ਉਸੇ ਹੀ ਦਰਬਾਰੀ ਨੂੰ ਦੇ ਦਿੱਤੀ ਕਿ ਜਾ ਕੇ ਉਸੇ ਹੀ ਦਰਿਆ ਵਿੱਚ ਸੁੱਟ ਆ। ਉਹ ਜਿਵੇਂ ਆਟਾ ਤੇ ਗੋਲੀਆਂ ਨਾਲ ਵੱਟ ਕੇ ਲੈ ਗਿਆ ਤੇ ਉਹਨੇ ਜਦੋਂ ਮੱਛੀ ਦਰਿਆ ਵਿੱਚ ਸੁੱਟੀ ਤੇ ਕਹਿੰਦਾ ਕਿ ਮੈਨੂੰ ਤੇਰੇ ਪ੍ਰਤੀ ਬੜੀ ਹੀ ਭਾਵਨਾ ਹੈ, ਮੈਨੂੰ ਬੜਾ ਹੀ ਦੁੱਖ ਲੱਗਿਆ ਸੀ ਕਿ ਮੈਂ ਫਿਰ ਸਾਧੂ ਬਣ ਕੇ ਉੱਥੇ ਗਿਆ, ਫਿਰ ਤੇਰੀ ਮੈਂ ਇਸ ਤਰੀਕੇ ਨਾਲ ਜਾਨ ਛੁਡਵਾਈ ਹੈ। ਕਹਿੰਦੇ ਹਨ ਕਿ ਜਦੋਂ ਆਪਾਂ ਕਿਸੇ ਦਾ ਮਾੜਾ ਕਰਦੇ ਹਾਂ, ਆਪਣੇ ਨਾਲ ਮਾੜਾ ਜ਼ਰੂਰ ਵਾਪਰਦਾ ਹੈ। ਉਹਦੀ ਪਤਨੀ ਨੂੰ ਇੱਕ ਐਸਾ ਰੋਗ ਹੋਇਆ ਕਿ ਅਕਾਲ ਚਲਾਣੇ ਕਰ ਗਈ। ਹੁਣ ਉਹਨੇ ਕੋਈ ਵਿਆਹ ਨਾ ਕਰਵਾਇਆ ਤੇ ਲੋਕ ਭਲਾਈ ਦੇ ਕੰਮ ਕਰਨ ਲੱਗਾ। ਇਸ ਤਰੀਕੇ ਦੇ ਨਾਲ ਉਸਨੇ ਆਪਣੀ ਜ਼ਿੰਦਗੀ ਬਤੀਤ ਕੀਤੀ, ਪਰ ਉਹਨੇ ਕਦੇ ਵੀ ਬੇਜ਼ੁਬਾਨਾਂ ਦੀ ਹੈਲਪ ਕਰਨੀ ਨਾ ਛੱਡੀ, ਜਿਸ ਦੇ ਕਾਰਨ ਨਾਲ ਉਸਦੀ ਹੌਲੀ ਹੌਲੀ ਦਿਨ ਬਦਲਣੇ ਸ਼ੁਰੂ ਹੋ ਗਏ। ਉਹਦੇ ਘਰ ਵਿੱਚ ਰੰਗ ਭਾਗ ਲੱਗੇ, ਉਹਦੇ ਬੱਚੇ ਵੱਡੇ ਹੋ ਗਏ ਤੇ ਉਹਨਾਂ ਨੂੰ ਤਰੱਕੀਆਂ ਮਿਲ ਗਈਆਂ, ਜਿਸ ਦੇ ਕਾਰਨ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।